ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇਹ ਇੰਗਲੈਂਡ ਦਾ ਸ਼ਹਿਰ ਹੈ ਜੀ, ਬਰਮਿੰਘਮ ਟ੍ਰੇਨ ਸਟੇਸ਼ਨ। ਇੱਥੇ ਵੀ ਆਪਣੇ ਪੰਜਾਬੀ ਬਹੁਤ ਜ਼ਿਆਦਾ ਰਹਿੰਦੇ ਵੇ, ਪਾਕਿਸਤਾਨ ਤੋਂ ਲੋਕ ਬਹੁਤ ਰਹਿੰਦੇ ਵੇ। ਤਕਰੀਬਨ ਪੰਜਾਬੀਆਂ ਦੇ ਆਪਣੇ ਬਾਜ਼ਾਰ ਹੈਗੇ ਇੱਥੇ। ਬਾਕੀ ਦੋਸਤੋ, ਜੇ ਤੁਸੀਂ ਸੋਚੋ ਨਾ ਵੀ ਸੈੱਟ ਹੋਣ ਦੀ ਗੱਲ ਹੈ, ਜਿੰਨੇ ਵੀ ਬੰਦੇ ਸੈੱਟ ਹੋਏ ਨਾ, ਸਾਰਿਆਂ ਧੱਕੇ ਬੜੇ ਖਾਧੇ ਵੇ। ਇਹ ਵੱਖਰੀ ਗੱਲ ਹੈ, ਕੋਈ ਬੰਦਾ ਆਪਣੀ ਔਕਾਤ ਭੁੱਲ ਜਾਂਦਾ ਹੈ ਤੇ ਕੋਈ ਯਾਦ ਰੱਖਦਾ ਹੈ। ਜਿਹੜਾ ਤੇ ਵਿਆਹ ਕਰਾ ਕੇ ਆਇਆ ਨਾ, ਉਹਦਾ ਥੋੜ੍ਹਾ ਤੁੱਕਾ ਲੱਗ ਜਾਂਦਾ ਜੇ, ਉਹਨੂੰ ਬਹੁਤੀ ਸਟਰਗਲ ਨਹੀਂ ਕਰਨੀ ਪੈਂਦੀ, ਕਿਉਂਕਿ ਜਿਹਦੇ ਪਾਰਟਨਰ ਨਾਲ ਵਿਆਹ ਹੁੰਦਾ ਹੈ, ਉਹਦੇ ਨਾਲ ਹੀ ਉਹਨੂੰ ਵੀਜ਼ਾ ਮਿਲ ਜਾਂਦਾ ਹੈ ਤੇ ਪਹਿਲੇ ਦਿਨ ਹੀ ਆਪਣਾ ਘਰ ਮਿਲ ਜਾਂਦਾ ਹੈ, ਹਰ ਚੀਜ਼ ਬਣੀ ਬਣਾਈ ਮਿਲ ਜਾਂਦੀ ਹੈ। ਉਸ ਕਰਕੇ ਉਹਨੂੰ ਕੁਝ ਵੀ ਮਹਿਸੂਸ ਨਹੀਂ ਹੁੰਦਾ। ਉਹ ਇਹੋ ਸਮਝਦਾ ਵੀ ਬਾਹਰ ਦੀ ਲਾਈਫ ਤੇ ਬੜੀ ਸੌਖੀ ਹੈ, ਉੱਥੋਂ ਮੈਂ ਵੀਜ਼ਾ ਅਪਲਾਈ ਕੀਤਾ ਸੀ ਤੇ ਮੇਰਾ ਵੀਜ਼ਾ ਲੱਗ ਗਿਆ ਤੇ ਮੈਂ ਆ ਕੇ ਰਹਿਣਾ ਸ਼ੁਰੂ ਕਰਤਾ, ਆਉਂਦਿਆਂ ਘਰ ਮਿਲ ਗਿਆ, ਬਣੀ ਬਣਾਈ ਹਰ ਚੀਜ਼ ਮਿਲ ਗਈ। ਤੇ ਬਾਕੀ ਦੋਸਤੋ, ਜਿਹੜੇ ਆਉਂਦੇ ਨੇ ਲੋਕ ਵੀਜ਼ੇ ਲੈ ਕੇ, ਕੋਈ ਸਟੱਡੀ ਵੀਜ਼ੇ 'ਤੇ ਆਉਂਦਾ ਹੈ, ਉਹਨੂੰ ਪੜ੍ਹਾਈ ਪੂਰੀ ਕਰਨੀ ਪੈਂਦੀ ਹੈ, ਫੀਸਾਂ ਦੇਣੀਆਂ ਪੈਂਦੀਆਂ, 20 ਘੰਟੇ ਕੰਮ ਕਰਨਾ ਪੈਂਦਾ ਹੈ, ਘਰ ਦੇ ਖਰਚੇ ਕੱਢਣੇ ਪੈਂਦੇ ਵੇ, ਸ਼ੇਅਰਿੰਗ 'ਚ ਰਹਿਣਾ ਪੈਂਦਾ ਹੈ। ਉੱਥੇ ਜਿਹਦੇ ਨਾਲ ਤੁਸੀਂ ਸ਼ੇਅਰਿੰਗ 'ਚ ਰਹਿਣਾ, ਉਹ ਪਤਾ ਨਹੀਂ ਬੰਦਾ ਨਾਲ ਦਾ ਤੁਹਾਨੂੰ ਕਿਹੋ ਜਿਹਾ ਹੈ। ਕਈ ਬੰਦੇ ਮਾੜੇ ਹੁੰਦੇ ਵੇ, ਕਈ ਚੰਗੇ ਹੁੰਦੇ ਵੇ, ਕਈ ਘੱਟ ਪੜ੍ਹੇ, ਕਈ ਵੱਧ ਪੜ੍ਹੇ, ਕਿਸੇ ਨਾਲ ਸੁਭਾਅ ਨਹੀਂ ਮਿਲਦਾ। ਤੁਸੀਂ ਘਰੋਂ ਕਿਸੇ ਹੋਰ ਮਾਹੌਲ 'ਚ ਆਏ ਹੁੰਦੇ ਹੋ, ਉਹ ਕਿਸੇ ਹੋਰ ਮਾਹੌਲ 'ਚ ਬੰਦਾ ਰਿਹਾ ਹੁੰਦਾ, ਇਸ ਕਰਕੇ ਉਹਨਾਂ ਨਾਲ ਸ਼ੇਅਰਿੰਗ 'ਚ ਰਹਿਣਾ ਬੜੀ ਮੁਸ਼ਕਿਲ ਹੈ, ਫਿਰ ਵੀ ਟਾਈਮ ਕੱਢਣਾ ਪੈਂਦਾ ਹੈ। ਕਈ ਲੋਕ ਵਰਕ ਪਰਮਿਟ 'ਤੇ ਆਉਂਦੇ ਵੇ, ਉਹਨਾਂ ਨੂੰ ਜਿਹੜੀਆਂ ਕੰਪਨੀਆਂ ਵਰਕ ਪਰਮਿਟ ਦਿੰਦੀਆਂ, ਉਹ ਇੱਥੇ ਆ ਕੇ ਗਾਇਬ ਹੋ ਜਾਂਦੀਆਂ, ਨਜ਼ਰ ਨਹੀਂ ਆਉਂਦੀਆਂ। ਏਜੰਟਾਂ ਨੇ ਇੰਡੀਆ ਤੋਂ ਵੀਜ਼ੇ ਲਗਵਾ ਦਿੱਤੇ ਹੁੰਦੇ ਵੇ, ਉਹਨਾਂ ਨੂੰ ਬੜੀ ਮੁਸ਼ਕਿਲ ਹੁੰਦੀ ਹੈ। ਫਿਰ ਕਈ ਲੋਕਾਂ ਦਾ ਵੀਜ਼ਾ ਖਤਮ ਹੋ ਜਾਂਦਾ, ਉਹ ਫਿਰ ਇਨਲੀਗਲ ਰਹਿਣਾ ਸ਼ੁਰੂ ਕਰ ਦਿੰਦੇ ਵੇ। ਜਦੋਂ ਬੰਦਾ ਇਨਲੀਗਲ ਹੋ ਜਾਂਦਾ, ਫਿਰ ਤੇ ਨਾ ਉਹਨੂੰ ਘਰ ਚੰਗਾ ਮਿਲਦਾ ਤੇ ਨਾ ਹੀ ਉਹਨੂੰ ਕਾਰੋਬਾਰ ਚੰਗਾ ਮਿਲਦਾ, ਕਿਉਂਕਿ ਘਰ ਵੀ ਉੱਥੇ ਹੀ ਮਿਲਣਾ ਜਿੱਥੇ ਜਿਹੜੇ ਬੰਦੇ ਨੇ ਰੱਖਣਾ ਹੈ ਉਹ ਰਿਸਕ ਲੈਣ ਨੂੰ ਤਿਆਰ ਹੋਵੇ। ਜਿਹਨੇ ਕੰਮ 'ਤੇ ਰੱਖਣਾ ਹੈ, ਉਹਨੇ ਵੀ ਤੁਹਾਡਾ ਪੂਰਾ ਫਾਇਦਾ ਉਠਾਉਣਾ ਹੈ। ਉਹਨੂੰ ਪਤਾ ਵੀ ਤੁਹਾਡੇ ਕੋਲ ਰਹਿਣ ਨੂੰ ਪੇਪਰ ਨਹੀਂ ਹੈਗੇ, 24 ਘੰਟੇ ਡਰ ਏ। ਉਹ ਵੀ ਸੱਚੇ ਵੇ, ਕਿਉਂਕਿ ਜਿੱਥੇ ਛਾਪਾ ਪੈਂਦਾ ਹੈ, ਜਿਹਨੇ ਤੁਹਾਨੂੰ ਚੋਰੀ ਕੰਮ ਦੇਣਾ ਨਾ, ਉਹਨੂੰ ਜੁਰਮਾਨਾ ਪੈਣਾ। ਇਹ ਸਾਰੀਆਂ ਚੀਜ਼ਾਂ ਨੂੰ ਵੇਖ ਕੇ ਨਾ ਤੇ ਇਲੀਗਲ ਆਦਮੀਆਂ ਵਾਸਤੇ ਬੜੀ ਮੁਸ਼ਕਿਲ ਹੋ ਜਾਂਦੀ ਹੈ। ਲੇਕਿਨ ਜਿਹੜੇ ਬੰਦੇ ਇੱਥੇ ਪੱਕੇ ਹੋ ਜਾਂਦੇ ਨਾ ਈਜ਼ੀ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਹੰਕਾਰ ਆ ਜਾਂਦਾ ਹੈਗਾ। ਉਹਨਾਂ ਦੀ ਤੁਸੀਂ ਗੱਲਬਾਤ ਤੋਂ ਅੰਦਾਜ਼ਾ ਲਾਓ, ਉਹ ਤੇ ਆਪਣੀ ਔਕਾਤ ਭੁੱਲ ਜਾਂਦੇ ਵੇ। ਉਹ ਦੇਖਦੇ ਨਹੀਂ ਵੀ ਕਿਹਨੇ ਪੱਕਾ ਕਰਾਇਆ ਹੈ, ਕਿਵੇਂ ਮੈਂ ਇੱਥੇ ਆਇਆ ਵਾਂ, ਕਿਵੇਂ ਮੈਨੂੰ ਆਉਂਦਿਆਂ ਕੋਈ ਤੰਗੀ ਨਹੀਂ ਹੋਈ। ਉਹ ਆਪਣੀਆਂ ਸ਼ੇਖੀਆਂ ਲੱਗੇ ਰਹਿੰਦੇ ਵੇ। ਜੇ ਕਿਤੇ ਜੋਬ ਮਿਲ ਜੇ, ਨਾਲ ਕੰਮ ਕਰਨ ਲੱਗ ਪੈਣ, ਫਿਰ ਤੇ ਦਿਮਾਗ ਖਰਾਬ ਹੋ ਜਾਂਦਾ। ਉਹ ਸੋਚਦੇ ਵੀ ਸਾਡੇ ਨਾਲ ਦਾ ਕੋਈ ਨਹੀਂ ਗਾ। ਉਹ ਇਹ ਨਹੀਂ ਸੋਚਦੇ ਵੀ ਸਾਡੇ ਤੋਂ ਪਹਿਲਾਂ ਵੀ ਇੱਥੇ ਬੜੀ ਜਨਤਾ ਆ ਚੁੱਕੀ ਹੈ, ਸਾਲਾਂ ਦੇ ਸਾਲ ਬੀਤ ਗਏ, ਲੋਕੀ ਰਹਿੰਦੇ ਪਏ ਵੇ, ਕੰਮ ਹੀ ਕਰਦੇ ਪਏ ਵੇ। ਇਹ ਦੋਸਤੋ, ਜਿਹੜੇ ਪੈਸੇ ਵੇ ਨਾ, ਇਹ ਜਿਸ ਤਰ੍ਹਾਂ ਕਮਾਉਣੇ ਉਸ ਤਰ੍ਹਾਂ ਹੀ ਖਰਚ ਹੋ ਜਾਂਦੇ ਵੇ। ਲੇਕਿਨ ਉਹ ਸੋਚਦੇ ਵੇ ਵੀ ਪੈਸੇ ਕਮਾਈਏ ਆਪਾਂ, ਪੌਂਡਾਂ ਦੇ ਹਿਸਾਬ ਨਾਲ ਤੇ ਖਰਚ ਕਰੀਏ ਇੰਡੀਅਨ ਪੈਸਿਆਂ ਦੇ ਹਿਸਾਬ ਨਾਲ, ਉਹ ਕੰਮ ਕਦੀ ਵੀ ਨਹੀਂ ਹੁੰਦਾ। ਆਸਤਾ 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 ਜਿਉਂ ਜਿਉਂ ਤੁਸੀਂ ਰਹਿਣਾ ਸ਼ੁਰੂ ਕਰ ਦਿੰਦੇ ਹੋ ਨਾ, ਫਿਰ ਤੁਸੀਂ ਪੌਂਡ ਨੂੰ ਰੁਪਈਆ ਗਿਣਨਾ ਸ਼ੁਰੂ ਕਰ ਦਿੰਦੇ ਹੋ। ਤੇ ਜਦੋਂ ਤੁਸੀਂ ਪੌਂਡ ਨੂੰ ਰੁਪਈਆ ਗਿਣਨਾ ਤੇ ਫਿਰ ਕੋਈ ਬਰਕਤ ਨਹੀਂ ਹੋਣੀ। ਫਿਰ ਉਹ ਪੈਸੇ ਜਿਸ ਤਰ੍ਹਾਂ ਆਉਣੇ ਉਸ ਤਰ੍ਹਾਂ ਹੀ ਚਲੇ ਜਾਣੇ ਵੇ। ਉਹ ਜਿਵੇਂ ਇੰਡੀਆ 'ਚ ਲਾਈਟ ਨਹੀਂ ਗਈ, ਲਾਈਟ ਕਹਿੰਦੇ ਨੱਚਦੀ ਆਉਂਦੀ ਤੇ ਨੱਚਦੀ ਚਲੀ ਜਾਂਦੀ, ਉਹ ਚੱਕਰ ਜੇ ਪੌਂਡ ਤੁਹਾਡੇ ਹਫ਼ਤੇ ਬਾਅਦ ਨੱਚਦੇ ਆਉਣੇ ਤੇ ਨੱਚਦੇ ਚਲੇ ਜਾਣੇ ਵੇ। ਖਰਚੇ ਬੜੇ ਪੈ ਜਾਣੇ ਵੇ। ਜਦੋਂ ਤੁਸੀਂ ਹੱਥੀਂ ਖਰਚਾ ਕਰੋ ਨਾ, ਫਿਰ ਤੁਹਾਨੂੰ ਮਹਿਸੂਸ ਹੁੰਦਾ ਹੈ। ਤੇ ਜੇ ਤੁਸੀਂ ਆਪਣੇ ਪਾਰਟਨਰ ਦੇ ਸਿਰ 'ਤੇ ਆਏ ਹੋ, ਫਿਰ ਤੁਸੀਂ ਹੱਥੀਂ ਕੋਈ ਖਰਚ ਕੀਤਾ ਨਹੀਂ, ਆਉਂਦਿਆਂ ਪੱਕੀ ਪਕਾਈ ਰੋਟੀ ਮਿਲ ਗਈ, ਹਰ ਚੀਜ਼ ਬਣੀ ਬਣਾਈ ਮਿਲ ਗਈ, ਘਰ ਵੀ ਬਣਿਆ ਬਣਾਇਆ ਮਿਲ ਗਿਆ, ਕੋਈ ਤੁਸੀਂ ਮੋਰਗੇਜ ਨਹੀਂ ਕਰਨੀ, ਕਿਸ਼ਤਾਂ ਦੇਣੀਆਂ, ਕੁਛ ਨਹੀਂ ਦੇਣੀਆਂ, ਫਿਰ ਤੇ ਦੋਸਤੋ ਤੁਹਾਨੂੰ ਹੰਕਾਰ ਆ ਜਾਣਾ ਹੈਗਾ। ਲੇਕਿਨ ਹੰਕਾਰ ਜ਼ਿਆਦਾ ਚਿਰ ਨਹੀਂ ਰਹਿੰਦਾ ਹੁੰਦਾ ਕਿਸੇ ਵੀ ਬੰਦੇ ਦਾ। ਵਕਤ ਬਦਲਦਾ ਹੈ ਤੇ ਹੰਕਾਰ ਆਪਣੇ ਆਪ ਲੱਥ ਜਾਂਦਾ ਹੈ। ਇਹ ਤੁਸੀਂ ਦੇਖ ਲਓ ਅਮਰੀਕਾ ਦੇ ਵਿੱਚ ਕੀ ਹੋਇਆ ਹੈ। ਕਈ ਬੰਦੇ ਪੁਰਾਣੇ ਵਿੱਚ ਕਾਬੂ ਆਈ ਜਾ ਰਹੇ ਵੇ, ਜਿਹੜੇ ਇੰਡੀਆ ਰਹਿੰਦੇ ਪਏ ਸੀ, ਉਹਨਾਂ ਕਦੀ ਸੁਪਨੇ 'ਚ ਵੀ ਨਹੀਂ ਸੋਚਿਆ ਸੀ। ਉਹਨਾਂ ਦੇ ਆਪਣੇ ਹੋਰ ਰਿਸ਼ਤੇਦਾਰ ਮੰਗਵਾਏ ਸੀ, ਆ ਜਾਓ ਤੁਸੀਂ ਵੀ ਇੱਥੇ ਮੌਜਾਂ ਲੁੱਟੋਗੇ। ਤੇ ਦੋਸਤੋ ਜਿਹੜੇ ਨਵੇਂ ਤੇ ਆਏ ਵਿਚਾਰੇ, ਉਹ ਵੀ ਫਸ ਗਏ ਵੇ। ਜਿਹੜੇ ਪੁਰਾਣੇ ਰਹਿੰਦੇ ਸੀ, ਉਹਨਾਂ ਦੇ ਸਿਰ 'ਤੇ ਵੀ ਤਲਵਾਰ ਲਟਕਣੀ ਇਸ ਵਕਤ। ਹਰ ਬੰਦਾ ਸਹਿਮਿਆ ਪਿਆ ਜੀ, ਇੰਗਲੈਂਡ ਵਿੱਚ, ਅਮਰੀਕਾ 'ਚ, ਕੈਨੇਡਾ 'ਚ, ਜਰਮਨੀ 'ਚ। ਇਹ ਹਾਲਾਤ ਜੀ ਅੱਜ ਕੱਲ੍ਹ ਦੇ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਵਾਲੇ ਦਾ।